ਹਾਂਜੀ ਕਿਸਾਨ ਵੀਰੋ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਸਵਾਗਤ ਹੈ ਜੀ ਤੁਹਾਡਾ Rajsandhu Farming ਦੇ ਵਿੱਚ। ਸੋ ਦੋਸਤੋ, ਜਿਹੜੇ ਵੀਰ ਆਪਣੇ ਫੇਸਬੁੱਕ ਪੇਜ ਤੇ ਇਹ ਵੀਡੀਓ ਦੇਖ ਰਹੇ ਨੇ, ਪੇਜ ਨੂੰ ਜਰੂਰ ਫੋਲੋ ਕਰ ਲਿਓ ਤੇ ਜਿਹੜੇ ਵੀਰ ਆਪਣੀ ਇਹ ਵੀਡੀਓ YouTube channel ਦੇ ਉੱਪਰ ਦੇਖ ਰਹੇ ਆ, ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ ਤੇ ਨਾਲ ਲੱਗੇ ਬੈਲ ਬਟਨ ਨੂੰ ਵੀ ਆਲ ਤੇ ਸੈੱਟ ਕਰ ਲਿਓ, ਤਾਂ ਜੋ ਦੋਸਤੋ ਆਉਣ ਵਾਲੀਆਂ ਨਵੀਆਂ ਵੀਡੀਓ ਦੀਆਂ ਨੋਟੀਫਿਕੇਸ਼ਨ ਅਪਡੇਟ ਤੁਹਾਨੂੰ ਮਿਲ ਸਕਣ ਸਭ ਤੋਂ ਪਹਿਲਾਂ। ਅੱਜ ਦੋਸਤੋ ਜਿਸ ਘਰ ਤੋਂ ਆਪਾਂ ਵੀਡੀਓ ਬਣਾ ਰਹੇ ਹਾਂ, ਜੇਕਰ ਗੱਲ ਕਰੀਏ ਦੋਸਤੋ ਪਿੰਡ ਦੀ, ਤਾਂ ਤਕਰੀਬਨ ਪਿੰਡ ਜਿਹੜਾ ਦੋਸਤੋ ਇਹ ਨੁਸ਼ਹਿਰਾ ਪੰਨੂਆਂ ਪਿੰਡ ਹੈਗਾ ਦੋਸਤੋ। ਨੁਸ਼ਹਿਰਾ ਪੰਨੂ ਤੋਂ ਤੁਸੀਂ ਜਿਹੜੀ ਵਿਜ਼ਿਟ ਹੈਗੀ ਆ, ਨੁਸ਼ਹਿਰਾ ਪੰਨੂ ਤੋਂ ਜਦੋਂ ਬਾਈਪਾਸ, ਬਾਹਰਲਾ ਬਾਈਪਾਸ ਤੋਂ ਜਦੋਂ ਆਪਾਂ ਢੋਟੀਆਂ ਰੋਡ ਆਉਂਦੇ ਆ ਤਾਂ ਕਿਲੋਮੀਟਰ ਦੀ ਜਿਹੜੀ ਦੂਰੀ ਹੈਗੀ ਆ, ਬਾਈਪਾਸ ਤੋਂ ਕਿਲੋਮੀਟਰ ਆ, ਠੀਕ ਆ। ਖਾਸ ਵਿਜ਼ਿਟ ਤੁਸੀਂ ਘਰੇ ਕਰਨੀ ਹੈਗੀ ਆ। ਨੁਸ਼ਹਿਰਾ ਪੰਨੂ ਪਹੁੰਚ ਕੇ ਤੁਸੀਂ ਬੇਸ਼ੱਕ ਜਿਹੜੇ ਨੰਬਰ ਹੈਗੇ ਆ ਲਗਾਤਾਰ ਸਕਰੀਨ ਤੇ ਨੀਚੇ ਚੱਲ ਰਹੇ ਆ, ਨੰਬਰਾਂ ਤੇ ਤੁਸੀਂ ਸੰਪਰਕ ਕਰਕੇ ਵਧੇਰੀ ਗੱਲਬਾਤ ਕਰ ਸਕਦੇ ਹੋ। ਅੱਜ ਇੱਕ ਮੱਝ ਆਪਾਂ ਤੁਹਾਨੂੰ ਦਿਖਾਵਾਂਗੇ ਜੀ, ਬਿਲਕੁਲ ਅੱਗੇ ਤਾਜ਼ੀ ਸੂਣੀ ਆ, ਠੀਕ ਆ। ਤੇ ਦਿਨ ਕਿੰਨੇ ਹਜੇ ਪਏ ਆ ਸੂਣ ਦੇ ਵਿੱਚ, ਪੂਰੀ ਗੱਲਬਾਤ ਆਪਾਂ ਵੀਰ ਦੇ ਨਾਲ ਕਰਾਂਗੇ, ਪੂਰੀ ਇਨਫੋਰਮੇਸ਼ਨ ਉਹਨਾਂ ਤੋਂ ਲੈ ਕੇ ਤੁਹਾਡੇ ਨਾਲ ਜਿਹੜੀ ਸਾਂਝੀ ਕਰਾਂਗੇ, ਠੀਕ ਹੈ ਜੀ। ਮੱਝ ਪਸੰਦ ਆਊਗੀ ਤੇ ਤਿੱਪ ਕੇ ਜਿਹੜਾ ਦੋਸਤੋ ਚੌਂ ਥਣਾਂ ਦੀ ਆਪਦੀ ਤਸੱਲੀ ਕਰ ਲਿਓ ਘਰ ਵਿਜ਼ਿਟ ਕਰਕੇ। ਤਹਿਸੀਲ ਤੇ ਜ਼ਿਲ੍ਹਾ ਜਿਹੜਾ ਇਸ ਪਿੰਡ ਨੂੰ ਆਪਾਂ ਕਹਿ ਲਈਏ ਸ਼੍ਰੀ ਤਰਨਤਾਰਨ ਸਾਹਿਬ ਲੱਗਦਾ ਹੈਗਾ, ਠੀਕ ਹੈ ਜੀ। ਆਓ ਕਰਦੇ ਹਾਂ ਗੱਲਬਾਤ। ਅੱਜ 2 ਅਪ੍ਰੈਲ ਨੂੰ ਆਪਾਂ ਵੀਡੀਓ ਬਣਾ ਰਹੇ ਹਾਂ, ਸਮਾਂ ਜਿਹੜਾ 11 ਵਜੇ ਦਾ ਹੈਗਾ ਮਾਰਨਿੰਗ ਦਾ। ਤੇ ਪੂਰੀ ਮੱਝ ਦਿਖਾ ਦਾਂਗੇ, ਪੂਰੀ ਇਨਫੋਰਮੇਸ਼ਨ, ਪਿਛਲੇ ਰਿਕਾਰਡ ਦੇ ਸੂਇਆਂ ਦਾ ਦੁੱਧ, ਪੂਰੀ ਗੱਲਬਾਤ ਕਰ ਲਾਂਗੇ, ਠੀਕ ਹੈ ਜੀ। ਉਸ ਤੋਂ ਬਾਅਦ ਪ੍ਰੋਪਰ ਪੂਰੀ ਵੀਡੀਓ ਵੇਖਣ ਤੋਂ ਬਾਅਦ ਜਿਹੜਾ ਤੁਸੀਂ ਸੰਪਰਕ ਆ ਬਾਈ ਹੋਰਾਂ ਦੇ ਨਾਲ ਕਰ ਲਿਓ। ਗੱਲਬਾਤ ਕਰਨ ਤੋਂ ਬਾਅਦ ਘਰ ਵਿਜ਼ਿਟ ਕਰ ਲਿਓ, ਦੇਖ ਲਿਓ, ਅੱਖੀਂ ਆ ਕੇ ਦੇਖ ਲਿਓ, ਚੀਜ਼ ਪਸੰਦ ਆਊਗੀ ਤੇ ਬੇਸ਼ੱਕ ਤੁਸੀਂ ਜਿਹੜਾ ਸੌਦਾ ਕਰ ਸਕਦੇ ਹੋ। ਆਓ ਕਰਦੇ ਹਾਂ ਗੱਲਬਾਤ। ਸਭ ਤੋਂ ਪਹਿਲਾਂ ਬਾਈ ਜੀ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਸੰਧੂ ਸਾਹਿਬ।
ਹੋਰ ਭਾਜੀ ਕਾਇਮ ਹੋ?
ਕਾਇਮ ਮੇਰਾ।
ਇੱਕ ਭਾਜੀ ਆਪਣਾ ਨਾਮ ਜ਼ਰੂਰ ਦੱਸ ਦਿਓ ਜੀ।
ਮੇਰਾ ਨਾਮ ਹੈਗਾ ਸੁੱਖਾ ਸਿੰਘ ਮਿਸਤਰੀ, ਸਨ of Gurmukh Singh, ਪਿੰਡ ਨੁਸ਼ਹਿਰਾ ਪੰਨੂ, ਤਹਿਸੀਲ ਜ਼ਿਲ੍ਹਾ ਤਰਨਤਾਰਨ।
ਠੀਕ ਆ ਜੀ। ਬਿਲਕੁਲ। ਤੇ ਭਾਜੀ ਇਹ ਮੱਝ ਆਪਣੇ ਹੈ ਘਰ ਦੀ ਆ?
ਹਾਂਜੀ, ਘਰ ਦੀ ਹੈ ਜੀ। ਦੋ ਸੂਏ ਆਪਾਂ ਪੀਤੇ ਆ, ਤੀਜੇ ਸੂਏ ਨੇ ਸੂਣਾ।
ਤੀਜਾ ਸੂਆ ਸੂਣਾ ਜੀ।
ਹਾਂਜੀ।
ਤੇ ਪਹਿਲੇ ਸੂਬਿਆਂ ਦੇ ਵਿੱਚ ਕੋਈ ਦੱਸ ਸਕਦੇ ਹੋ ਕੋਈ ਮਿਲਕ ਰਿਕਾਰਡ ਕਿੰਨਾ ਕੁ ਇਹਦਾ ਦੁੱਧ ਚੋਇਆ ਹੋਇਆ ਆਪਾਂ?
ਇਹ ਦੂਜੇ ਸੂਏ 13-14 ਲੀਟਰ ਦੁੱਧ ਚੋਇਆ ਜੀ।
13-14 ਲੀਟਰ।
ਹਾਂਜੀ।
ਹੁਣ ਤੀਜੇ ਸੂਏ ਸੂਣੀ ਹੈ?
ਹਾਂਜੀ।
ਠੀਕ ਆ। ਤੇ ਹਰ ਵਾਰੀ ਆਈ ਹੈ ਵੈਸੇ ਵਧੀਆ?
ਹਾਂ, ਹਰ ਵਾਰੀ ਸਾਲ ਪਿੱਛੋਂ।
ਸਾਲ ਪਾਸੇ ਸੂਣੀ ਹੈ। ਆਹ ਜਿਹੜੀ ਆ ਦੋਸਤੋ ਫੇਸ ਕੁਆਲਿਟੀ ਦੇਖ ਲਓ, ਠੀਕ ਆ ਜੀ। ਆਹ ਮੂੰਹ ਮੱਥਾ, ਸਿੰਗਾਂ ਸੁੰਗਾਂ ਦੀ ਬਣਤਰ ਸੋਹਣੀ ਹੈਗੀ ਆ ਤੇ ਦੰਦ ਪ੍ਰੋਪਰ ਤੁਸੀਂ ਜਿਹੜੇ ਆ ਆਹ ਵੇਖ ਸਕਦੇ ਹੋ, ਠੀਕ ਹੈ। ਕਸਾਈ ਵਗੈਰਾ ਕਿਸੇ ਤਰ੍ਹਾਂ ਦੀ, ਕਿਉਂਕਿ ਤੀਜਾ ਸੂਆ ਹੈ ਤੇ ਘਰੇਲੂ ਮੱਝ ਆ, ਇਹ ਜ਼ਰੂਰ ਤੁਸੀਂ ਨੋਟ ਕਰ ਲਿਓ ਵੀ ਜਿੰਨੇ ਵੀ ਪਸ਼ੂ ਵੀਰ ਦੇ ਕੋਲ ਹੈਗੇ ਆ ਬਿਲਕੁਲ ਘਰੇਲੂ ਪਸ਼ੂ ਆ, ਠੀਕ ਆ, ਘਰ ਦੇ ਪਸ਼ੂ ਆ। ਤੇ ਘਰ ਦੇ ਇਹਨਾਂ ਪਸ਼ੂਆਂ ਦੇ ਵਿੱਚੋਂ ਜਿਹੜੀ ਆ ਇਹ ਮੱਝ ਅੱਜ ਵੇਚਦੇ ਪਏ ਆ। ਅੱਛਾ ਵੀਰ, ਦਿਨ ਕਿੰਨੇ ਕੁ ਸਹੀ ਦੱਸਿਆ ਲੈ ਜੂਗਾ ਜੀ?
ਇਹਦੇ 9 ਤਰੀਕ ਨੂੰ ਦਿਨ ਪੂਰੇ ਹੋਣੇ ਜੀ।
9 ਤਰੀਕ ਨੂੰ?
ਹਾਂਜੀ।
9 ਅਪ੍ਰੈਲ ਨੂੰ।
9 ਅਪ੍ਰੈਲ।
ਤੇ ਫਿਰ ਹਜੇ ਘੱਟੋ ਘੱਟ ਵੀ 7 ਕੁ ਦਿਨ ਪਏ ਆ ਨਾ, 7-8 ਕੁ ਦਿਨ।
7 ਦੋ ਵੱਧ ਲੈ ਜੂਗੀ, 10 10 ਕੁ ਹਾਂਜੀ।
ਵੀ ਹਫ਼ਤੇ ਤੋਂ ਉੱਪਰ ਵੀ ਲੈ ਕੇ ਜਾ ਸਕਦੀ ਆ। ਠੀਕ ਆ।
ਪਹਿਲੇ ਸੂਏ ਜਿਹੜਾ ਦੋਸਤੋ ਵੀਰ ਨੇ ਕਿਹਾ ਵੀ 13, ਦੂਜੇ ਸੂਏ 13 ਜਾਂ 14 ਕੁ ਲੀਟਰ ਦੀ ਜਿਹੜੀ ਮਿਲਕ ਦੀ ਕਪੈਸਿਟੀ ਆ ਰਹੀ ਆ। ਤੇ ਦੋ ਸੂਏ ਪੀਤੇ ਆ, ਪਹਿਲਾ ਤੇ ਦੂਜਾ ਸੂਆ। ਹੁਣ ਤੀਜੇ ਸੂਏ ਜਿਹੜਾ ਸੂਣਾ ਤੇ 9 ਅਪ੍ਰੈਲ ਨੂੰ ਜਿਹੜੇ ਆ ਦਿਨ ਪੂਰੇ ਆ, ਠੀਕ ਆ। ਕੋਈ ਇੱਕ ਅੱਧਾ ਦਿਨ ਵੱਧ ਵੀ ਲੈ ਕੇ ਜਾ ਸਕਦੀ ਤੇ ਘੱਟ ਵੀ ਹੋ ਸਕਦਾ। ਤੇ ਖੋਲ ਕੇ ਇਹਨੂੰ ਵੀਰ ਦਿਖਾਈਏ, ਠੀਕ ਆ। ਬਾਕੀ ਰਾਜੀ ਆ, ਵਜਨ ਵਾਲੀ ਆ, ਵਜਨਦਾਰ ਪੂਰੀ ਇਹ ਮੱਝ ਆ, ਭਾਰੀ ਆ, ਸਰੀਰਕ ਬਣਤਰ ਜਿਹੜੀ ਆ ਤੁਸੀਂ ਦੇਖ ਲਓ ਜੀ, ਠੀਕ ਆ। ਆ ਕਰੋ ਚੈੱਕ, ਕੋਠਾ ਬਾਠਾ ਪੂਰਾ ਚੌੜਾ ਤੇ ਹਵਾਨਾ ਜਿਹੜਾ ਦੋਸਤੋ ਨਾਰਮਲੀ ਵੀਰਾਂ ਨੂੰ ਸਮਝ ਆ ਜਾਣੀ ਹੈ, ਠੀਕ ਹੈ। ਜੇਕਰ 13-14 ਲੀਟਰ ਪਸ਼ੂ ਦੁੱਧ ਚਵਾਉਂਦਾ ਰਿਹਾ ਤੇ ਲੇਵਾ ਵੀ ਉਹਨੇ ਉਸੇ ਤਰ੍ਹਾਂ ਦਾ ਬਣਾ ਕੇ ਤਿਆਰ ਕਰਨਾ, ਪਰ ਹਜੇ ਦਿਨ ਘੱਟੋ ਘੱਟ ਵੀ 8-7 ਦਿਨ, ਇੱਕ ਹਫ਼ਤਾ ਤੁਸੀਂ ਮੰਨ ਕੇ ਇਹ ਮੱਝ ਲੈ ਕੇ ਜਾ ਸਕਦੇ ਹੋ, ਠੀਕ ਆ। ਇੱਕ ਹਫ਼ਤਾ ਪੂਰਾ ਲੈ ਜੂਗੇ ਇਸ ਸੂਣ ਦੇ ਵਿੱਚ। ਭਾਰੀ ਆ ਪੂਰੀ, ਵੇਖੋਗੇ ਵਜਨ ਵੁਜਨ ਪੂਰਾ ਹੈਗਾ, ਠੀਕ ਆ ਜੀ। ਆਹ ਦੇਖੋ ਜੀ। ਹਾਂਜੀ, ਤੋਰ ਲਈ। ਠੀਕ ਆ। ਬਾਕੀ ਵੀਰ ਹੁਣ ਡਿਮਾਂਡ ਇਹਦੀ ਕੀ ਆ ਵੀ ਕੀ ਲੈ ਦੇ ਕੀ ਕਰਦੇ ਪਏ ਆ?
ਇਹਦਾ ਮੁੱਲ ਹੈ ਜੀ 88,000 ਰੁਪਇਆ।
ਹਾਂਜੀ, 88,000।
88,000।
ਤੇ ਵਿੱਚੋਂ ਕੋਈ ਮਾਣ ਤਾਣ ਵੀਰ, ਕੋਈ ਛੋਟ ਛੱਪਾ?
88,000, 85,000 ਤੋਂ ਜੈਸਨ ਹੋ।
85,000 ਦੀ?
ਹਾਂਜੀ।
ਠੀਕ ਹੈ।
ਛੋੜ ਹੀ ਹੋਊਗੀ, ਛੋੜ ਹੀ।
85,000 ਦੇ ਵਿੱਚੋਂ ਜੀ?
ਹਾਂਜੀ, ਹਾਂਜੀ।
ਠੀਕ ਆ। ਡਿਮਾਂਡ ਜਿਹੜੀ ਆ ਦੋਸਤੋ 88,000 ਆ, ਵੀਰ ਨੇ ਕਹੀ ਵੀ ਡਿਮਾਂਡ ਜਿਹੜੀ ਆ 88,000 ਕਰਦੇ ਆ ਤੇ ਹਾਂ ਨਾ ਜਿਹੜੀ 85,000, ਤੇ 85,000 ਦੇ ਵਿੱਚੋਂ ਵੀ ਜਿਹੜਾ ਮਾਣ ਤਾਣ ਆ ਉਹ ਹੋ ਜਾਊਗਾ, ਠੀਕ ਆ। ਬਾਕੀ ਘਰੇਲੂ ਮੱਝ ਆ, ਘਰ ਦੀ ਮੱਝ ਆ, ਵੀ ਇਹ ਵਪਾਰ ਲੈਣ ਵਾਲੀ ਮੱਝ ਨਹੀਂ ਹੈਗੀ। ਵੀ ਕਈ ਕਈ ਵਾਰ ਹੁੰਦਾ ਵੀ ਵਪਾਰੀ ਵੀਰ ਦੇ ਕੋਲ ਮੱਝ ਹੁੰਦੀ ਆ, ਹਨਾ, ਕੋਈ ਰਿਕਾਰਡ ਦਾ ਨਹੀਂ ਪਤਾ ਜਾਂ ਕੁਛ ਵੀ ਆ। ਘਰ ਵਾਲੇ ਵੀਰ ਨੇ ਪੂਰੀ ਆਪਾਂ ਨੂੰ ਗੱਲ ਕਹੀ ਹੈ ਵੀ ਇੰਨਾ ਰੇਟ। ਤੇ ਆਹ ਜਿਹੜਾ ਦੋਸਤੋ ਥੱਲੇ ਮਿਲਕ ਹੈਗਾ ਸੀਗਾ ਦੂਜੇ ਸੂਏ ਦਾ, ਪਹਿਲੇ ਸੂਏ ਦਾ। ਤੇ ਆਹ ਜਿਹੜਾ ਤੁਸੀਂ ਉਲਟ ਬਹਿਣੀ ਤੋਂ ਥਣ ਦੇਖ ਸਕਦੇ ਜੀ, ਠੀਕ ਹੈ ਜੀ। ਆਹ ਕਰੋ ਚੈੱਕ। ਠੀਕ ਆ। ਬਾਕੀ ਨੰਬਰ ਆਪਾਂ ਵੀਰ ਤੇ ਪੁੱਛ ਲੈਂਦੇ ਆ, ਨੰਬਰਾਂ ਤੇ ਜਿਹਨਾਂ ਤੇ ਤੁਸੀਂ ਸੰਪਰਕ ਕਰਨਾ ਹੈਗਾ। ਇੱਕ ਵੀ ਸੰਪਰਕ ਨੰਬਰ ਆਪਣੇ ਦੇ ਦਿਓ ਜੀ।
8427417747।
ਹਾਂਜੀ, ਫੇਰ ਕਰ ਦਿਓ ਰਿਪੀਟ ਜੀ।
8427417747।
ਠੀਕ ਆ ਜੀ। ਇਹ ਨੰਬਰ ਜਿਹੜੇ ਆ ਦੋਸਤੋ ਆਪਾਂ ਲਗਾਤਾਰ ਸਕਰੀਨ ਦੇ ਨੀਚੇ ਚੱਲਦੇ ਕਰ ਦਿੰਦੇ ਆ। ਨੰਬਰਾਂ ਤੇ ਤੁਸੀਂ ਸੰਪਰਕ ਕਰਕੇ ਵਧੇਰੇ ਗੱਲਬਾਤ ਕਰ ਸਕਦੇ ਹੋ। ਮਿਲਦੇ ਆ ਇੱਕ ਨਵੀਂ ਅਪਡੇਟ ਦੇ ਨਾਲ। ਸਾਰੇ ਵੀਰਾਂ ਨੂੰ ਸਤਿ ਸ਼੍ਰੀ ਅਕਾਲ ਜੀ।